ਜੀ ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਵੱਡੇ ਪਣੇ ਵਾਲੇ ਸੂਟ ਦੇ ਵਿੱਚੋਂ ਆਪਾਂ ਬਾਂਹ ਦਾ ਕੱਪੜਾ ਕਿਵੇਂ ਕੱਢਣਾ ਹੈ, ਠੀਕ ਹੈ ਜੀ। ਦੇਖੋ, ਇਹ ਵਾਲਾ ਜਿਹੜਾ ਕੱਪੜਾ ਹੈਗਾ, ਜੇ ਆਪਾਂ ਇਸ ਤਰੀਕੇ ਨਾਲ ਸਿੰਗਲ ਕਰਦੇ ਹਾਂ ਤੇ ਇਹ ਵੱਡੇ ਪਣੇ ਦਾ ਕੱਪੜਾ ਹੈਗਾ, ਠੀਕ ਹੈ ਜੀ। ਜਿਹੜਾ ਆਪਣਾ ਆਮ ਪਣਾ ਹੁੰਦਾ ਉਹ ਹੁੰਦਾ 42 ਇੰਚ ਦਾ। ਇਹ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿੰਨੇ ਇੰਚ ਦਾ ਪਣਾ ਹੈ ਇਹ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਕੱਪੜੇ ਨੂੰ ਕੰਨੀ ਵਾਲੀ ਸਾਈਡ ਤੋਂ ਮਿਣਨ ਲੱਗਾਂਗੇ। ਪਣੇ ਲੋਟ ਕੱਪੜਾ ਇਹ ਕਿੰਨਾ ਆਪਣਾ, ਦੇਖੋ ਇੰਨਾ ਜਿਹੜਾ 42 ਇੰਚ ਹੁੰਦਾ ਜਿਹੜਾ ਆਪਣਾ ਆਮ ਪਣਾ ਹੁੰਦਾ, ਠੀਕ ਹੈ। ਇਹ ਹੈਗਾ ਵੱਧ, ਦੇਖੋ ਇਹ ਹੈਗਾ 58 ਇੰਚ ਦਾ ਕੱਪੜਾ ਤੇ ਇਹ ਵੱਡੇ ਪਣੇ ਦਾ ਕੱਪੜਾ। ਇਹਦੇ ਵਿੱਚ ਆਪਾਂ ਬਾਂਹ ਦਾ ਕੱਪੜਾ ਕਿਵੇਂ ਕੱਢਣਾ ਤਾਂ ਜੋ ਜਿਹੜਾ ਆਪਣਾ ਦੂਸਰਾ ਕੱਪੜਾ ਆਪਣੇ ਵਰਤੋਂ ਚ ਆ ਜੇ। ਵੇਖੋ, ਕੰਨੀ ਲੋਟ ਕੱਪੜਾ ਆਪਾਂ ਇਸ ਤਰੀਕੇ ਨਾਲ ਮਿਲਾ ਲਿਆ ਹਨਾ, ਦੋਨੇ ਕੰਨੀਆਂ ਨੂੰ ਆਪਾਂ ਇਸ ਤਰੀਕੇ ਨਾਲ ਮਿਲਾ ਲਿਆ। ਤੇ ਹੁਣ ਆਪਾਂ ਕੱਪੜਾ ਰੱਖਣਾ ਕਿਵੇਂ ਹੈ, ਜਿਹੜਾ ਕਿ ਆਪਣਾ ਬਾਂਹ ਦਾ ਕੱਪੜਾ ਵੀ ਵਿੱਚੋਂ ਨਿਕਲ ਜੇ ਤੇ ਜਿਹੜਾ ਆਪਣੇ ਕੋਲੋਂ ਕੱਪੜਾ ਐਕਸਟਰਾ ਵੀ ਨਿਕਲੇ, ਜਿਹੜਾ ਆਪਣੇ ਗਲੇ ਗੁਲੇ ਵਿੱਚ ਕੰਮ ਆ ਜੇ। ਦੇਖੋ, ਆਪਾਂ ਦੂਜੇ ਪਣੇ ਦੀ ਜਿਹੜੀ ਬਾਂਹ ਕੱਟਦੇ ਉਹ ਇਸ ਤਰੀਕੇ ਨਾਲ ਹੀ ਕਰ ਲੈਂਦੇ ਆ, ਇਸ ਤਰੀਕੇ ਨਾਲ, ਠੀਕ ਹੈ ਜੀ, ਹਨਾ। ਇਸ ਤਰੀਕੇ ਨਾਲ ਕਰਕੇ ਆਪਾਂ ਬਾਂਹ ਦੀ ਕਟਿੰਗ ਕਰ ਦਿੰਦੇ ਆ ਜੀ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਕਰਦੇ ਆ, ਆਪਣਾ ਮੋਢਾ ਹੈਗਾ ਘੱਟ ਤੇ ਕੱਪੜਾ ਹੈਗਾ ਜ਼ਿਆਦਾ ਆਪਣੇ ਕੋਲੋਂ, ਠੀਕ ਹੈ। ਇਸ ਤਰੀਕੇ ਨਾਲ ਮੋਢਾ ਆਪਣੇ ਕੋਲ ਹੈਗਾ 9 ਇੰਚ ਰੈਡੀ ਕਰਨਾ ਜਿਹੜਾ ਆਪਾਂ। ਇਹ ਹੈਗਾ ਕੱਪੜਾ 14 ਇੰਚ, ਇਹਦੇ 'ਚ ਕੱਪੜਾ ਆਪਣਾ 9 ਤੋਂ ਆਪਾਂ 11 ਇੰਚ ਕੱਪੜਾ ਰੱਖਾਂਗੇ, ਵੱਧ 2 ਇੰਚ ਐਕਸਟਰਾ ਰੱਖਾਂਗੇ ਤਾਂ ਆਪਣੇ ਕੋਲ ਇੰਨਾ ਕੱਪੜਾ ਵੱਧ ਗਿਆ। ਦੇਖੋ, ਇੰਨਾ ਕੱਪੜਾ ਜਿਵੇਂ ਮੰਨ ਕੇ ਚਲੋ ਇਹ 3 ਇੰਚ ਇਹ ਕੱਪੜਾ ਹੋਇਆ, 3 ਇੰਚ ਇਹ, 3 ਇੰਚ ਇਹ, ਆਪਣੇ ਕੋਲ ਹੋ ਗਿਆ 12 ਇੰਚ ਕੱਪੜਾ ਵੱਧ ਗਿਆ। ਹੁਣ ਆਪਾਂ ਇਹ ਕੱਪੜਾ ਕੱਢਣਾ ਕਿਵੇਂ ਐਕਸਟਰਾ? ਦੇਖੋ, ਇੱਕ ਸਾਈਡ ਤੋਂ ਆਪਾਂ ਜਿਹੜਾ ਕੰਨੀ ਵਾਲਾ ਪਾਸਾ, ਖੁੱਲੇ ਵਾਲਾ ਪਾਸਾ, ਉਹਨੂੰ ਆਪਾਂ ਇਸ ਤਰੀਕੇ ਨਾਲ ਫੋਲਡ ਕਰ ਲਾਂਗੇ। ਇਹ ਕੰਨੀਆਂ ਫੜ ਕੇ ਆਪਾਂ ਕੱਪੜੇ ਨੂੰ ਇਸ ਤਰੀਕੇ ਨਾਲ ਫੋਲਡ ਕਰ ਲਾਂਗੇ ਇੱਕ ਸਾਈਡ ਤੋਂ, ਠੀਕ ਹੈ। ਜਿਵੇਂ ਮੈਂ ਆਹ ਕੱਪੜਾ ਇੱਕ ਸਾਈਡ ਤੋਂ ਫੋਲਡ ਕਰ ਲਿਆ ਇਸ ਤਰੀਕੇ ਨਾਲ। ਹੁਣ ਆਪਣੇ ਕੋਲ ਮੋਢਾ ਹੈਗਾ 9 ਇੰਚ ਰੈਡੀ ਚਾਹੀਦਾ, ਆਪਾਂ 2 ਇੰਚ ਕੱਪੜਾ ਇਹ 'ਚ ਵੱਧ ਚਾਹੀਦਾ, ਠੀਕ ਹੈ। ਤੇ ਆਪਾਂ 11 ਇੰਚ ਕੱਪੜਾ ਰੱਖ ਲਾਂਗੇ। ਦੇਖੋ, ਆਪਣਾ ਕੱਪੜਾ ਹੋ ਗਿਆ 11 ਇੰਚ ਇੱਧਰ। ਆਹ ਵਾਲਾ ਕੱਪੜਾ ਜਿਹੜਾ ਹੈਗਾ ਸਾਂਝਾ ਬਚ ਗਿਆ ਆਪਣੇ ਕੋਲ। ਇਹ ਆਪਣੇ ਗਲੇ ਉੱਪਰ ਜੜਨ ਦਾ ਕੱਪੜਾ ਕੰਮ ਆ ਜਾਊਗਾ ਜਾਂ ਆਪਾਂ ਨੂੰ ਪੌਂਚੇ ਥੱਲੇ, ਮੂਹਰੀਆਂ ਥੱਲੇ ਲੱਗ ਜਾਊਗਾ ਕੱਪੜਾ। ਇਹ ਕੱਪੜਾ ਆਪਣਾ ਵਰਤੋਂ 'ਚ ਲਿਆਉਣਾ। ਜੇ ਇਹ ਕੱਪੜਾ ਆਪਾਂ ਇਸ ਤਰੀਕੇ ਨਾਲ ਬਾਜੂ ਨੂੰ ਕਟਿੰਗ ਕਰ ਲੈਂਦੇ, ਜਿਹੜੇ ਆਪਣੇ ਥੋੜ੍ਹੇ ਥੋੜ੍ਹੇ ਪੀਸ ਰਹਿਣਗੇ, ਕਿਸੇ ਕੰਮ ਨਹੀਂ ਸੀ ਆਉਣੇ। ਜੇ ਵੱਡੇ ਪਣੇ ਦਾ ਕੱਪੜਾ ਹੋਵੇ, ਤੁਸੀਂ ਇਸ ਤਰੀਕੇ ਨਾਲ ਇੱਕ ਸਾਈਡ ਤੋਂ ਕੱਪੜਾ ਇਸ ਤਰੀਕੇ ਨਾਲ ਲੈ ਲੈਣਾ, ਠੀਕ ਹੈ। ਜਿੰਨਾ ਤੁਹਾਡਾ ਮੋਢਾ ਤੋਂ ਤੁਸੀਂ 2 ਇੰਚ ਕੱਪੜਾ ਵੱਧ ਲੈ ਲੈਣਾ। ਮੋਢਾ ਆਪਣਾ ਇੱਥੇ 9 ਇੰਚ ਹੈ ਤੇ ਆਪਾਂ ਕੱਪੜਾ ਲੈ ਲਿਆ ਇੱਥੇ 11 ਇੰਚ ਇਸ ਤਰੀਕੇ ਨਾਲ, ਠੀਕ ਹੈ। ਹੁਣ ਇੱਥੋਂ ਬਾਂਹ ਦੀ ਆਪਾਂ ਕਟਿੰਗ ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਸ ਤਰੀਕੇ ਨਾਲ ਕਰਨੀ ਆ।
ਇਸ ਤਰੀਕੇ ਨਾਲ ਕੱਪੜਾ ਰੱਖ ਲਿਆ, ਸਿੱਧੇ ਨਾਲ ਸਿੱਧਾ ਆਪਣਾ ਕੱਪੜਾ ਮੈਚ ਹੋ ਗਿਆ। ਅਗਰ ਆਪਾਂ ਸਿੱਧੇ ਨਾਲ ਸਿੱਧਾ ਕੱਪੜਾ ਰੱਖਾਂਗੇ ਤਾਂ ਆਪਣੀ ਬਾਂਹ ਦੀਆਂ ਕਾਟਾਂ ਕਦੇ ਵੀ ਗਲਤ ਨਹੀਂ ਆਉਣਗੀਆਂ, ਬਿਲਕੁਲ ਸਹੀ ਕੱਟ ਆਉਣਗੀਆਂ, ਠੀਕ ਹੈ। ਤੁਸੀਂ ਇਸ ਤਰੀਕੇ ਨਾਲ ਕੱਪੜਾ ਸਿੱਧੇ ਨਾਲ ਸਿੱਧਾ ਜ਼ਰੂਰ ਰੱਖਣਾ, ਠੀਕ ਹੈ। ਜਿਹੜਾ ਹੁਣ ਖੁੱਲੇ ਵਾਲਾ ਪਾਸਾ ਮੇਰੇ ਬੰਨੀ ਆ, ਬੰਦ ਵਾਲਾ ਪਾਸਾ ਦੂਸਰੀ ਸਾਈਡ ਆ। ਆਪਾਂ ਖੁੱਲੇ ਵਾਲੇ ਪਾਸੇ ਮੋਢੇ ਦੇ ਨਿਸ਼ਾਨ ਲਾਉਣੇ ਆ। ਦੇਖੋ, ਇੱਕ ਸਾਈਡ ਆਪਾਂ ਮੂਹਰੀ ਦੇ ਨਿਸ਼ਾਨ ਲਾਉਣੇ ਆ। ਨਿਸ਼ਾਨ ਲਾਉਣੇ ਕਿਵੇਂ ਆਪਾਂ? ਇੱਥੋਂ ਲਵਾਂਗੇ 3 ਇੰਚ ਡਾਊਨ ਇਸ ਤਰੀਕੇ ਨਾਲ। ਜਿੱਧਰ ਆਪਣਾ ਮੋਢਾ ਕਟਿੰਗ ਕਰਨਾ, ਉਧਰੋਂ ਆਪਾਂ 3 ਇੰਚ ਕੱਪੜਾ ਥੱਲੇ ਨੂੰ ਡਾਊਨ ਲਵਾਂਗੇ, ਠੀਕ ਹੈ। ਮੋਢੇ ਦੇ ਨਿਸ਼ਾਨ ਲੱਗਣਗੇ ਆਪਣੇ ਖੁੱਲੇ ਵਾਲੇ ਪਾਸੇ, ਬੰਦ ਵਾਲੇ ਪਾਸੇ ਆਪਾਂ ਮੋਢੇ ਦੇ ਨਿਸ਼ਾਨ ਨਹੀਂ ਲੱਗਣੇ, ਖੁੱਲੇ ਵਾਲੇ ਪਾਸੇ ਮੋਢੇ ਦੇ ਨਿਸ਼ਾਨ ਲੱਗਣਗੇ। 9 ਇੰਚ ਆਪਣਾ ਮੋਢਾ ਰੈਡੀ ਆ। ਇੱਥੇ ਆਪਾਂ ਇੰਚੀ ਟੇਪ ਰੱਖਾਂਗੇ ਬੰਦ ਵਾਲੇ ਪਾਸੇ ਇਸ ਤਰੀਕੇ ਨਾਲ ਤੇ 9 ਇੰਚ ਦਾ ਆਪਾਂ ਨਿਸ਼ਾਨ ਲਾ ਦਿਆਂਗੇ, ਜਿਹੜਾ ਆਪਾਂ 3 ਇੰਚ ਡਾਊਨ ਲਿਆ ਸੀਗਾ। 9 ਇੰਚ ਤੇ ਆਪਣੇ ਨਿਸ਼ਾਨ ਲੱਗ ਗਏ ਇੱਥੇ। ਹੁਣ ਆਪਾਂ ਇੱਥੋਂ ਦੀ ਬਾਂਹ ਦੀ ਕਾਟ ਇਸ ਤਰੀਕੇ ਨਾਲ ਬਣਾ ਲਾਂਗੇ, ਇਸ ਤਰ੍ਹਾਂ, ਠੀਕ ਹੈ। ਇਸ ਤਰੀਕੇ ਨਾਲ ਬਾਂਹ ਦੀ ਗੁਲਾਈ ਬਣ ਗਈ ਆਪਣੀ ਬੈਕ ਵਾਲੇ ਪਾਸੇ। ਇੱਥੋਂ ਹੀ ਆਪਾਂ ਜਿੱਥੇ ਮੋਢੇ ਦਾ ਨਿਸ਼ਾਨ ਲਾਇਆ, ਇੱਥੋਂ ਹੀ ਆਪਾਂ ਫਰੰਟ ਵਾਲੇ ਮੋਢੇ ਦੀ ਗੁਲਾਈ ਬਣਾ ਲਾਂਗੇ ਇਸ ਤਰੀਕੇ ਨਾਲ, ਠੀਕ ਹੈ। ਇਸ ਤੋਂ ਬਾਅਦ ਇੱਥੋਂ ਆਪਾਂ ਲਾਵਾਂਗੇ ਮੂਹਰੀ ਦਾ ਨਿਸ਼ਾਨ। ਕੱਪੜਾ ਆਪਾਂ ਕਟਿੰਗ ਨਹੀਂ ਕਰਨਾ, ਇਸ ਤਰੀਕੇ ਨਾਲ ਹੀ ਰੱਖਾਂਗੇ ਆਪਾਂ ਕੱਪੜਾ। ਆਪਾਂ ਮੂਹਰੀ ਹੈਗੀ ਆਪਣੀ 5.5, ਆਪਾਂ ਲਾਵਾਂਗੇ 7.5, 2 ਇੰਚ ਵੱਧ ਲਾ ਲਾਂਗੇ ਇਹ ਆਪਣੇ ਮੂਹਰੀ ਤੋਂ, ਜਿੰਨੀ ਆਪਣੀ ਮੂਹਰੀ ਰੈਡੀ ਉਹ 2 ਇੰਚ ਵੱਧ ਲਾਵਾਂਗੇ। ਇਸ ਤਰੀਕੇ ਨਾਲ ਇੱਥੇ ਇੰਚੀ ਟੇਪ ਰੱਖਾਂਗੇ ਆਪਾਂ ਇਹ, ਠੀਕ ਹੈ। ਇੱਥੋਂ ਆਪਣਾ ਇੰਨਾ ਕੱਪੜਾ ਕਟਿੰਗ ਹੋ ਜਾਊਗਾ। ਜਿਹੜਾ ਆਹ ਵਾਲਾ ਆਪਾਂ ਕੱਪੜਾ ਕਟਿੰਗ ਕਰਨਾ ਸੀ, ਇਹ ਵੀ ਆਪਣੇ ਕੱਪੜਾ ਜਿਹੜਾ ਹੈਗਾ ਵਰਤੋਂ ਚ ਆ ਜਾਊਗਾ। ਉੱਪਰਲੇ ਦੋ ਪੱਲੇ ਚੱਕਾਂਗੇ। ਤੇ ਹੁਣ ਦੇਖੋ ਆਪਣਾ ਸਾਂਝਾ ਕੱਪੜਾ ਕਿੰਨਾ ਨਿਕਲਿਆ ਹੈ, ਠੀਕ ਹੈ। ਦੇਖੋ ਇਸ ਤਰੀਕੇ ਨਾਲ ਇੱਕ ਕੱਪੜਾ ਆਪਣੇ ਕੋਲ ਆ ਨਿਕਲਿਆ ਹੈ, ਇੱਕ ਕੱਪੜਾ ਆਪਣੇ ਕੋਲ ਆ ਨਿਕਲਿਆ ਆ, ਠੀਕ ਹੈ। ਇਹ ਕੱਪੜਾ ਦੇਖੋ ਆਪਣਾ ਕਿੰਨਾ ਚੌੜਾ ਨਿਕਲਿਆ ਆ। ਜੇ ਆਪਾਂ ਤਰੀਕੇ ਨਾਲ ਬਾਂਹ ਦੀ ਕਟਿੰਗ ਕੀਤੀ, ਆਪਣੇ ਕੋਲ ਇੰਨਾ ਕੱਪੜਾ ਨਿਕਲਿਆ ਹੈ। ਇਹ ਕੱਪੜਾ ਆਪਣੇ ਗਲੇ ਵੀ ਲੱਗ ਜਾਣਗੇ, ਮੂਰੀਆਂ ਥੱਲੇ ਵੀ ਲੱਗ ਜੂਗਾ ਤੇ ਠੀਕ ਹੈ ਜੀ, ਰੇਬ ਟਾਕੀ ਵੀ ਨਿਕਲ ਆਊਗੀ। ਹੁਣ ਜਿਹੜਾ ਆਹ ਵਾਲਾ ਕੱਪੜਾ ਨਿਕਲਿਆ, ਅਗਰ ਬਾਈ ਚਾਂਸ ਤੁਹਾਡੇ ਕੋਲ ਕੱਪੜਾ ਘਟਦਾ, ਤੁਸੀਂ ਇਸ ਤਰੀਕੇ ਨਾਲ ਸਾਈਡਾਂ ਦੇ ਜੋੜ ਵੀ ਲੱਗ ਜਾਣਗੇ, ਠੀਕ ਹੈ। ਇਸ ਤਰੀਕੇ ਨਾਲ ਜਿੰਨਾ ਕੱਪੜਾ ਤੁਹਾਡਾ ਇੰਨਾ ਚੌੜਾ ਥੱਲਿਓਂ ਆ, ਇੰਨਾ ਹੀ ਚੌੜਾ ਕੱਪੜਾ ਤੁਹਾਡਾ ਉੱਪਰੋਂ ਹੋ ਜਾਊਗਾ। ਇਹ ਵਾਲਾ ਕੱਪੜਾ ਤੁਹਾਡੇ ਕੰਮ ਆ ਜਾਊਗਾ। ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਸ ਤਰੀਕੇ ਨਾਲ ਲੱਗੀ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।